ਇਹ ਆ ਅਫਸਰ ਦੀ ਧੱਕ।
ਆ ਜੁੱਤੀਆਂ ਮਾਰੂ ਪਰਾਂ ਨੂੰ, ਪਰਾਂ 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 ਨੂੰ।
ਦੇਖੋ, ਬਲੋਕੇਜ ਨੂੰ ਖਾਲੀ ਕਰਵਾ ਰਹੇ ਦੀਪਕ ਜੀ, ਬਹੁਤ ਵਧੀਆ ਐਕਸ਼ਨ। ਦੋਸਤੋ, ਤੁਸੀਂ ਦੇਖ ਰਹੇ ਹੋ ਪੁਲਿਸ ਦੇ ਸਾਹਮਣੇ ਸਾਰੇ ਬੰਦੇ ਮੰਨਦੇ ਆ, ਕੋਈ 100 ਰੁਪਿਆ, ਕੋਈ 150 ਰੁਪਿਆ, ਕੋਈ 200 ਰੁਪਿਆ, ਸਾਰੇ ਬੰਦੇ ਪੁਲਿਸ ਦੇ ਸਾਹਮਣੇ। ਔਰ ਪੁਲਿਸ ਨੂੰ ਮੈਂ ਤੁਹਾਨੂੰ ਕੀ ਦੱਸਾਂ, ਇਹ ਦੇਖੋ ਬੰਦੇ, ਇਹਨਾਂ ਦੇ ਪਿੱਠ ਤੇ ਕਿਹਦਾ ਹੱਥ ਹੈ ਕਿ ਪੁਲਿਸ ਦਾ ਕਿਹਾ ਵੀ ਇਹਨਾਂ ਨੂੰ ਅਸਰ ਨਹੀਂ ਆ ਰਿਹਾ। ਉਹ ਕਹਿੰਦਾ ਮੈਂ ਨੂਡਲ ਬਣਾ ਕੇ ਜਾਊਂਗਾ, ਉਹ ਦੇਖੋ ਤੜਕਾ ਲਾ ਕੇ ਜਾਊਂਗਾ ਤੇ ਵੇਚ ਕੇ ਜਾਊਂਗਾ, ਬਿਲਕੁਲ ਅਸਰ ਨਹੀਂ ਹੈ। ASI designation Punjab police ਦਾ। ਭਾਜੀ, ਕੀ ਸ਼ੁਭ ਨਾਮ ਤੁਹਾਡਾ? ਆਜੋ ਆਜੋ ਆਜੋ, ਆ ਲਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਉਹ ਦੇਖੋ ਸਰਕਾਰ ਦੀ ਵੈਲਿਊ, ਵੱਡੇ ਅਫਸਰ ਦੀ ਵੈਲਿਊ ਕੀ ਆ। ਚੱਲ ਗਏ ਨੂੰ। ਦੇਖੋ ਵੱਡੇ ਅਫਸਰ ਨੂੰ ਕੀ ਟਿੱਚ ਜਾਣਦੇ ਆ, ਟਿੱਚ ਜਾਣਦੇ ਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੀ ਕਾਰਨ ਹੈ? ਰੋਡ ਵੇਚੀ ਜਾ ਰਹੀ ਹੈ, ਸਰਕਾਰੀ ਰੋਡ ਜਿਹੜੀ ਪਬਲਿਕ ਦੀ ਸਹੂਲਤ ਲਈ ਬਣਾਈ ਜਾਂਦੀ ਆ, ਉਹ ਰੋਡ ਵੇਚੀ ਜਾ ਰਹੀ ਆ। 100-100 ਰੁਪਇਆ, 200-200 ਰੁਪਇਆ, 300-300 ਰੁਪਇਆ ਲਿੱਤਾ ਜਾ ਰਿਹਾ। ਪੁਲਿਸ ਦੀ ਮੌਜੂਦਗੀ ਦੇ ਵਿੱਚ ਲੋਕ ਇਹ ਗੱਲ ਆਪਣੀ ਜ਼ੁਬਾਨੀ ਦੱਸ ਰਹੇ ਆ।
ਅਸੀਂ ਤਾਂ ਜਾਮ ਲੱਗਿਆ ਤਾਂ ਆਏ ਆ ਅਸੀਂ।
ਇੱਕ ਸਰਕਾਰੀ ਆਫੀਸਰ, क्या नाम है?
इनका गलती नहीं है।
हाँ, किसका गलती है?
प्रधान का जो पैसा ले रहे हैं उसका।
कितना पैसा लेता है?
300, 350 ऐसे तक लेते हैं।
ਆ ਸੁਣੋ ਲੋਕੋ, ਆਪਣੀ ਜ਼ੁਬਾਨੀ ਸੁਣੋ, 300-300 ਰੁਪਈਆ ਰੇੜੀ ਲਾਉਣ ਦਾ ਲਿੱਤਾ ਜਾ ਰਿਹਾ ਸਲਿੱਪ ਰੋਡ ਤੇ।
चलो बाबू चलो, साइड करो आप।
ਸਲਿੱਪ ਰੋਡ ਤੇ, ਸਲਿੱਪ ਰੋਡ है ये जहां तुम खड़े हो?
ये तो मेन रोड है।
मेन रोड है, मानते हो इस बात को? हाँ, आ ਦੇਖੋ ਦੋਸਤੋ, ਇਹ ਆ ਨੇਰ ਗਰਦੀ ਚੌਪਟ ਰਾਜਾ। ਇਹਦੇ ਵਿੱਚ ਕੌਣ ਮਿਲਿਆ ਹੋਇਆ? ਪ੍ਰਸ਼ਾਸਨ ਮਿਲਿਆ ਹੋਇਆ ਕਿ ਇਲਾਕਾ ਐਮਐਲਏ ਮਿਲਿਆ ਹੋਇਆ? ਇੱਥੇ ਕੀ ਕੀ ਰੀਜ਼ਨ ਹੈ?
ਚਲੋ ਇਧਰੋਂ ਤੋਰੋ।
ਆ ਦੇਖੋ, ਇਹ ਆ ਅਫਸਰ ਦੀ ਧੱਕ।
ਤੋਰੋ ਇਧਰੋਂ। ਆ ਜੁੱਤੀਆਂ ਮਾਰੂ ਪਰਾਂ ਨੂੰ, ਪਰਾਂ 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 ਨੂੰ।
ਦੇਖੋ ਬਲੋਕੇਜ ਨੂੰ ਖਾਲੀ ਕਰਵਾ ਰਹੇ ਦੀਪਕ ਜੀ, ਬਹੁਤ ਵਧੀਆ ਐਕਸ਼ਨ। 6 ਵਜੇ ਦੀ ਲੱਗੇ ਹੋਏ ਆ। ਪੀਸੀਆਰ ਦੇ ਮੁਲਾਜ਼ਮ ਜਿਹੜੇ ਆਏ, ਉਹਨਾਂ ਦਾ ਕਰੰਟ ਘੱਟ ਸੀ।
ਆ ਸਾਰੇ ਮਾਰ। ਚਲੋ।
ਆਹ ਦੇਖੋ, ਸੜਕ ਬਲੌਕ ਕਰਕੇ ਰੱਖੀ ਹੋਈ ਆ, ਸੜਕ ਬਲੌਕ।
ਆ ਹਵਾ। ਮੈਂ ਕਿਹਾ 2 ਮਿੰਟ ਦਾ ਟਾਈਮ। ਚਲੋ।
ਦੀਪਕ ਜੀ, ਆ ਸਾਰੀਆਂ ਗੱਡੀਆਂ ਬਲੌਕ।
ਇੱਕ ਮਿੰਟ ਦਾ ਟਾਈਮ ਹੁਣੇ ਰਿਕਵਰੀ ਪੈਣਾ, ਮੇਰੀਆਂ ਦੋ ਆ ਰਹੀਆਂ ਨੇ, ਦੋ ਰਿਕਵਰੀ ਪੈਣਾ, ਮੈਂ ਸਾਰੇ ਦਾ ਰੋਂਗ ਪਾਰਕਿੰਗ ਦੇ ਚਲਾਨ ਕਰਨੇ ਇਹਨਾਂ ਦੇ, ਇਹਨਾਂ ਟੋ ਕਰਾ ਦੇਣੇ ਆ।
ਵੈਰੀ ਗੁੱਡ, ਮੈਂ ਵੈਰੀ ਗੁੱਡ, Very good.
ਸਰ, 5 ਮਿੰਟ ਦਾ ਟਾਈਮ ਦਿਓ ਮੈਨੂੰ ਬਸ।
ਦੇਖੋ ਦੋਸਤੋ, ਇੱਥੋਂ ਦਾ ਪ੍ਰਧਾਨ ਨਾਮ ਦਾ ਪਤਾ ਨਹੀਂ ਕਿਹੜਾ ਬੰਦਾ ਪ੍ਰਧਾਨ ਦੱਸ ਰਹੇ ਆ, ਜਿਹੜਾ ਕਿ ਸੜਕ ਵੇਚ ਰਿਹਾ। ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰੂੰਗਾ ਕਿ ਇਹਨਾਂ ਦੇ ਖਿਲਾਫ, ਪ੍ਰਧਾਨ ਦੇ ਖਿਲਾਫ ਸਰਕਾਰੀ ਪ੍ਰਾਪਰਟੀ ਵੇਚਣ ਦਾ ਪਰਚਾ ਦਰਜ ਕੀਤਾ ਜਾਵੇ। ਸਰਕਾਰੀ ਪ੍ਰਾਪਰਟੀ ਵੇਚਣ ਦਾ ਪਰਚਾ ਦਰਜ ਕੀਤਾ ਜਾਵੇ ਇਸ ਪ੍ਰਧਾਨ ਦੇ ਖਿਲਾਫ, ਜਿਹੜਾ ਵੀ ਇਸ ਮੰਡੀ ਦਾ ਪ੍ਰਧਾਨ ਹੈ, ਜਿਹੜਾ ਇਹ ਬਲੌਕ ਕਰਾ ਰਿਹਾ, ਸੜਕ ਬਲੌਕ ਕਰਵਾ ਰਿਹਾ। ਤੇ ਤੁਸੀਂ ਅੱਜ ਇਸ ਸੜਕ ਨੂੰ ਸਾਹ ਆਊਗਾ, ਅੱਜ ਇਹ ਸੜਕ ਦੀ ਬਲੌਕੇਜ ਖਾਲੀ ਹੋ ਰਹੀ ਹੈ। ਦੀਪਕ ਜੀ ਨੂੰ ਆਣਾ ਪਿਆ, ਚਾਹੇ ਉਹ ਚ ਆਪਾਂ ਟਾਈਮ ਦੇਖੀਏ ਤਾਂ ਸਵਾ ਘੰਟੇ ਬਾਅਦ, ਸਵਾ ਘੰਟੇ ਬਾਅਦ ਦੀਪਕ ਜੀ ਆਏ ਆਪਣੀ ਟੀਮ ਲੈ ਕੇ ਔਰ ਬਲੋਕੇਜ ਖਾਲੀ ਹੋ ਰਹੀ ਹੈ। ਔਰ ਸੜਕ ਆ ਦੇਖੋ, ਕਿਆ ਬਾਤ, ਜਿਹੜੀਆਂ ਬੱਸਾਂ ਗੱਡੀਆਂ ਅੱਜ ਤੱਕ ਪੀਸੀਆਰ ਨਹੀਂ ਸੀ ਹਿਲਾ ਸਕਦੀ, ਉਹ ਗੱਡੀਆਂ ਅੱਜ ਹਿੱਲ ਗਈਆਂ।
ਚਲੋ ਇੱਕ ਮਿੰਟ,
ਆਹ ਦੇਖੋ, ਆਹ ਗੱਡੀ ਦਿਖਾਓ। ਇਹ ਗੱਡੀ ਉਦੋਂ ਤੱਕ ਬੰਦ ਸੀ ਜਦੋਂ ਤੱਕ ਕਿ ਪੀਸੀਆਰ ਵਾਲੇ ਘੁੰਮ ਰਹੇ ਸੀ, ਪਰ ਦੀਪਕ ਜੀ ਨੇ ਆ ਕੇ ਹਿਲਜੁਲ ਕਰਾਈ ਆ ਔਰ ਇਹਨਾਂ ਨੂੰ ਪਤਾ ਲੱਗਿਆ ਕਿ ਸਰਕਾਰ ਨਾਮ ਦੀ ਕੋਈ ਤਾਕਤ ਹੈ।
ਚਲ ਕਰ, ਚਲ ਤੋਰ ਤੋਰ ਕੇ
ਵਰਦੀ ਦੀ ਤਾਕਤ, ਕਾਨੂੰਨ ਦੀ ਤਾਕਤ, ਸਟਾਰਾਂ ਦੀ ਤਾਕਤ, ਪੰਜਾਬ ਪੁਲਿਸ ਦੀ ਤਾਕਤ।
ਇੱਧਰ ਹੋਈ।
ਦੀਪਕ ਜੀ ਨੇ ਮੈਂ ਅਹਿਸਾਸ ਕਰਾਇਆ, ਦੀਪਕ ਜੀ ਨੇ ਦੱਸਿਆ ਕਾਨੂੰਨ ਦੀ ਤਾਕਤ, ਵਰਦੀ ਦੀ ਤਾਕਤ, ਜੋ ਕੁਝ ਵੀ ਦੱਸ ਰਿਹਾ ਦੀਪਕ ਜੀ ਦੀ ਕੁਆਲਿਟੀ।
ਆਓ ਜੀ, ਚੱਲ ਅੱਗੇ ਕਰ।
ਸਲਿੱਪ ਰੋਡ ਬਲੌਕ ਔਰ ਲੋਕ ਇਹ ਸੜਕ ਨੂੰ ਵੇਚ ਰਹੇ ਆ। ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰੂੰਗਾ ਕਿ ਐਸੇ ਵੇਚਣ ਵਾਲੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਅਗਰ ਪ੍ਰਸ਼ਾਸਨ ਨਾਲ ਨਹੀਂ ਮਿਲਿਆ ਹੋਇਆ। ਅਗਰ ਪ੍ਰਸ਼ਾਸਨ, ਮੇਰੀ ਗੱਲ ਨੂੰ ਗੌਰ ਨਾਲ ਸੁਣਿਆ ਜਾਵੇ, ਅਗਰ ਪ੍ਰਸ਼ਾਸਨ ਇਸ ਮੰਡੀ ਦੇ ਬੰਦੇ ਨਾਲ ਨਹੀਂ ਮਿਲਿਆ ਹੋਇਆ ਤਾਂ ਇਸ ਬੰਦੇ ਦੇ ਖਿਲਾਫ ਸੜਕ ਵੇਚਣ ਦਾ ਪ੍ਰੂਫ ਮੈਂ ਦਊਂਗਾ। ਮੇਰੇ ਕੋਲ ਔਨ ਰਿਕਾਰਡ ਕੈਮਰਾ, ਲੋਕਾਂ ਨੇ ਗੱਲਾਂ ਕਹੀਆਂ। ਇਹਨਾਂ ਨੂੰ ਇਹਦੇ ਖਿਲਾਫ ਕਾਰਵਾਈ ਹੋਵੇ, ਇਹਦਾ ਪਰਚਾ ਦਰਜ ਕੀਤਾ ਜਾਵੇ ਇਸ ਬੰਦੇ ਦੇ ਖਿਲਾਫ। ਔਰ ਇਹਦਾ ਸਿਹਰਾ ਜਾਂਦਾ ਦੀਪਕ ਜੀ ਦੇ ਸਿਰ। ਪਹਿਲਾਂ ਵੀ ਦੋ ਪੀਸੀਆਰ ਵਾਲੇ ਆਏ ਆ, ਨਾ ਮੇਰੇ ਕੋਲ ਔਨ ਰਿਕਾਰਡ ਨੇ, ਪਰ ਉਹਨਾਂ ਨੇ ਉਹ ਕੰਮ ਨਹੀਂ ਕਰਕੇ ਦਿਖਾ। ਆਹ ਦੇਖੋ, ਆਹ ਦੇਖੋ ਦੋਸਤੋ, ਖਾਲੀ ਹੋਈ ਸੜਕ। ਇਹ ਆ ਪੰਜਾਬ ਪੁਲਿਸ, ਇਹ ਆ ਦੀਪਕ ਜੀ, ਇਹ ਆ ਕਾਨੂੰਨ, ਇਹ ਆ ਵਰਦੀ। ਅਗਰ ਕਿਸੇ ਦਾ ਕੰਮ ਕਰਨ ਦਾ ਇਰਾਦਾ ਹੋਵੇ ਤਾਂ ਸ਼ਾਇਦ ਇਦਾਂ ਕੰਮ ਹੁੰਦੇ ਆ।
ਅੱਜ ਹੋਈ ਆ ਸਲਿੱਪ ਰੋਡ ਨੂੰ ਸਾਹ ਆਇਆ, ਹਾਲੇ ਵੀ ਬਹੁਤ ਲੋੜ ਹੈ ਇਹਨਾਂ ਚੀਜ਼ਾਂ ਨੂੰ ਖਾਲੀ ਕਰਨ ਦੀ। ਆਹ ਦੇਖੋ ਗੱਡੀ, ਆਹ ਦੇਖੋ PB 10 HE 4197, advocate. ਓ ਯਾਰ, ਨੋਬਲ ਪ੍ਰੋਫੈਸ਼ਨ, ਪੜ੍ਹੇ ਲਿਖੇ ਲੋਕ, ਗੱਡੀ ਖੜੀ ਦੀ ਕੰਡੀਸ਼ਨ ਦੇਖੋ, ਗੱਡੀ ਕਿੱਥੇ ਖੜੀ ਹੈ। ਪ੍ਰਸ਼ਾਸਨ ਅੱਗੇ ਅਪੀਲ ਕਰੂੰਗਾ ਕਿ ਹਰ ਸੋਮਵਾਰ, ਹਰ ਸ਼ੁੱਕਰਵਾਰ ਇਸ ਇਲਾਕੇ ਵਿੱਚ ਟ੍ਰੈਫਿਕ ਪੁਲਿਸ ਵਾਲੇ ਵਿਦ ਚਲਾਨ ਬੁੱਕ ਇੱਥੇ ਮੌਕੇ ਤੇ ਪਹੁੰਚਣ ਔਰ ਜਿਹੜਾ ਵੀ ਬੰਦਾ ਗਲਤ ਗੱਡੀ ਪਾਰਕ ਕਰਦਾ, ਰੋਡ ਬਲੌਕ ਕਰਦਾ, ਉਹਨੂੰ ਉਸੇ ਵੇਲੇ ਚਲਾਨ ਕੱਟਿਆ ਜਾਵੇ। ਅਗਰ 10 ਵਾਰੀ, 15 ਵਾਰੀ ਇਹ ਕੰਮ ਹੋ ਜਾਵੇ ਤਾਂ ਸ਼ਾਇਦ ਇਸ ਸੜਕ ਨੂੰ, ਇਸ ਨੂੰ ਸਾਹ ਆਊਗਾ। ਔਰ ਜਿੱਥੋਂ ਇੱਕ ਮੋਟਰਸਾਈਕਲ ਦਾ ਵੀ ਲੰਘਣਾ ਔਖਾ ਸੀ, ਆਹ ਦੇਖੋ ਪੁਲਿਸ ਦੀ ਟਵੇਰਾ ਜਾ ਰਹੀ ਆ, ਇੱਥੇ ਮੋਟਰਸਾਈਕਲ ਨਹੀਂ ਸੀ ਲੰਘ ਪਾ ਰਿਹਾ। ਇਹ ਉਹੀ ਸੜਕ ਆ, ਸਲਿੱਪ ਰੋਡ। ਹੱਲੇ ਵੀ ਲੋਕਾਂ ਦੇ ਬਾਈਕ ਲੱਗੇ ਹੋਏ ਆ, ਜਦ ਕਿ ਇਹ ਬਿਲਕੁਲ ਨੀਟ ਐਂਡ ਕਲੀਨ ਚਾਹੀਦੀ ਆ, ਪਰ ਫਿਰ ਵੀ ਦੇਖੋ ਟਵੇਰਾ ਜਾ ਰਹੀ ਆ, ਜਦ ਕਿ ਇੱਥੇ ਮੋਟਰਸਾਈਕਲ ਨਹੀਂ ਸੀ ਲੰਘ ਰਿਹਾ। ਤੁਸੀਂ ਦੀਪਕ ਜੀ ਨੂੰ ਦੇਖਿਆ ਕਿੱਦਾਂ ਉਹਨਾਂ ਨੇ ਕਾਰਾਂ ਗੱਡੀਆਂ ਪਰੇ ਕਰਾਈਆਂ, ਕਿੱਦਾਂ ਰੇਹੜੀਆਂ ਪਰੇ ਕਰਾਈਆਂ। ਦੀਪਕ ਜੀ, ਅੱਜ ਪੱਖੋਵਾਲ ਰੋਡ ਫੁੱਲਾਂਵਾਲ ਦੇ ਉੱਤੇ ਤੁਸੀਂ ਸਲਿੱਪ ਰੋਡ ਦੀ ਕੰਡੀਸ਼ਨ ਦੇਖੀ ਕੀ ਸੀ, ਔਰ ਬਾਹਰ ਵੀ ਸੜਕਾਂ ਦੇ ਉੱਤੇ ਕਿੰਨਾ ਦੂਰ ਦੂਰ ਤੱਕ ਕਾਰਾਂ ਲੱਗੀਆਂ ਹੋਈਆਂ ਸੀ ਪਬਲਿਕ ਦੀਆਂ, ਜਿਹੜੀ ਸ਼ਾਪਿੰਗ ਕਰਨ ਆਈਆਂ ਨੇ ਮੰਡੀ ਦੇ ਵਿੱਚ। ਔਰ ਇਹ ਸਲਿੱਪ ਰੋਡ ਬਲੌਕ ਆ, ਔਰ ਇਹ ਪਿਛਲੇ ਕਾਫੀ ਸਮੇਂ ਤੋਂ ਹਰ ਸ਼ੁੱਕਰਵਾਰ ਔਰ ਸੋਮਵਾਰ ਬਲੌਕ ਰਹਿੰਦੀ ਆ, ਔਰ ਅੱਜ ਤੁਸੀਂ ਖਾਲੀ ਕਰਵਾਈ ਹੈ।
ਜੀ।
ਕੀ ਕਾਰਨ ਹੈ ਇਹਦੇ ਵਿੱਚ, ਕੀ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਕਾਰਨ ਇਹਦਾ ਜੀ, ਮੈਨੂੰ ਨਾ ਸਾਡੇ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇੱਥੇ ਨਾ ਜਿਹੜਾ ਫੁੱਲਾਂ ਵਾਲੇ ਚੌਂਕ ਆ, ਇੱਥੇ ਜਿਹੜੀ ਮੰਡੀ ਲੱਗਦੀ ਹੈ, ਇਹ ਸਲਿੱਪ ਰੋਡ ਦੇ ਉੱਤੇ ਲੋਕ ਨਾ ਆਪਣਾ ਰੋਂਗ ਪਾਰਕਿੰਗ ਵਹੀਕਲ ਲਾ ਜਾਂਦੇ ਨੇ ਤੇ ਟੂ ਵੀਲਰ ਵਗੈਰਾ ਲਾ ਜਾਂਦੇ ਨੇ। ਉਹ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਆ ਗਏ ਇੱਥੇ। ਆਉਣ ਸਾਰੇ ਕਈ ਗੱਡੀਆਂ ਦੇ ਚਲਾਨ ਕਰਤੇ, ਬਟ ਕਈਆਂ ਨੂੰ ਇੱਥੋਂ ਮਤਲਬ ਜਿਹੜੀ ਖੜੀਆਂ ਸੀਗੀਆਂ ਉਹਨਾਂ ਨੂੰ ਵਾਰਨਿੰਗ ਦੇ ਕੇ ਤੋਰਤਾ। ਕੱਲ੍ਹ ਤੋਂ ਅਸੀਂ ਇੱਕ ਦੋ ਮੁਲਾਜ਼ਮ ਇੱਥੇ ਪੱਕੇ ਲਾ ਦੇਣੇ ਆ, ਇੱਕ ਰਿਕਵਰੀ ਵੈਨ ਖੜੀ ਕਰ ਦੇਣੀ। ਜਦੋਂ ਮੰਡੀ ਆ, ਮੰਡੀ ਦੇ ਪ੍ਰਧਾਨ ਨਾਲ ਗੱਲਬਾਤ ਕਰ ਲਈ, ਉਹਨਾਂ ਨੂੰ ਬਰੀਫ ਕਰਤਾ ਵੀ ਜੇ ਤੁਸੀਂ ਮੰਡੀ ਲਾਣੀ, ਸਲਿੱਪ ਰੋਡ ਤੇ ਕਿਸੇ ਦਾ ਵਹੀਕਲ ਨਹੀਂ ਖੜੂਗਾ। ਜਿਹਨੇ ਵੀ ਗੱਡੀ ਲਾਣੀ ਆ, ਆਪਣੇ ਘਰੋਂ ਫੈਮਿਲੀ ਲੈ ਕੇ ਆਵੇ, ਫੈਮਿਲੀ ਨੂੰ ਉਤਾਰੇ ਤੇ ਆਪਣੀ ਗੱਡੀ ਅੱਗੇ ਲੈ ਜਾਵੇ।
ਠੀਕ।
ਜਦੋਂ ਉਹਨਾਂ ਦੀ ਸ਼ਾਪਿੰਗ ਵਗੈਰਾ ਹੋ ਗਈ, ਮੰਡੀ ਸਬਜ਼ੀ ਲੈ ਲਈ ਤੇ ਉਹਨਾਂ ਨੂੰ ਬਿਠਾਵੇ ਤੇ ਨਾਲ ਹੀ ਚੱਲ ਜਾਵੇ। ਰੋਡ ਤੇ ਕੋਈ ਗੱਡੀ ਖੜੂਗੀ ਨਹੀਂ, ਨਾ ਕੋਈ ਕਿੰਨੀ ਖੜਨ ਦੇਣੀ ਆ। ਜਿਹੜੀ ਵੀ ਖੜੂਗੀ, ਵਧੀਆ ਚਲਾਨ ਕਰਾਂਗੇ। ਫਿਰ ਇਹਨਾਂ ਨੂੰ ਅਸੀਂ ਪਹਿਲਾਂ ਇਹਨਾਂ ਪ੍ਰਧਾਨ ਨੂੰ ਵੀ ਮੈਂ ਵਾਰਨਿੰਗ ਦਿੱਤੀ ਆ ਵੀ ਸਾਨੂੰ ਇਹ ਪ੍ਰਧਾਨ ਕਹਿੰਦਾ ਸਾਨੂੰ ਨਹੀਂ ਪਤਾ, ਲੋਕ ਲਾ ਜਾਂਦੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਕੱਲ੍ਹ ਨੂੰ ਤੁਸੀਂ ਕਿਸੇ ਨੇ ਇਹ ਨਹੀਂ ਕਹਿਣਾ, ਪਬਲਿਕ ਪਰੇਸ਼ਾਨ ਨਹੀਂ ਕਰਨੀ, ਕਿਉਂਕਿ ਲੋਹੜੀ ਦਾ ਤਿਉਹਾਰ ਹਰ ਇੱਕ ਨੇ ਸ਼ਾਪਿੰਗ ਕਰਨੀ ਆ। ਸ਼ਾਪਿੰਗ ਕਰਨ ਦਾ ਮਤਲਬ ਇਹ ਨਹੀਂ ਲੋਕਾਂ ਨੂੰ ਪਰੇਸ਼ਾਨ ਕਰੋ। ਤੁਸੀਂ ਸ਼ਾਪਿੰਗ ਹੀ ਕਿਉਂ ਕਰੋ ਔਰ ਵਹੀਕਲ ਆਪਣਾ ਲਾਈਨ ਵਾਈਜ਼ ਲਾਓ, ਜਿੰਨਾ ਵੀ ਪ੍ਰੋਸੈਸ ਬਣਿਆ। ਇਹ ਥੋੜਾ ਵੀ ਤੁਸੀਂ ਰੋਡ ਬਲੌਕ ਕਰ ਦੋ।
ਨਹੀਂ, ਇੱਥੇ ਤਾਂ ਮੰਡੀ ਦੀ ਜਿਹੜੀ ਪਾਰਕਿੰਗ ਆ, ਮੰਡੀ ਦੀ ਤਾਂ ਕੋਈ ਪਾਰਕਿੰਗ ਹੀ ਹੈ ਨਹੀਂ ਗੀ।
ਮੰਡੀ ਦੀ ਪਾਰਕਿੰਗ ਇਹਨਾਂ ਪ੍ਰਧਾਨ ਨੂੰ ਦੱਸਦਾ ਨਾ ਵੀ ਜਿਹਨੇ ਮੰਡੀ 'ਚ ਸਬਜ਼ੀ ਲੈਣ ਆਣਾ, ਆਪਣਾ ਜਿਹੜਾ ਵੀ ਉਹਦਾ ਆਉਂਦਾ, ਆਪਣੀ ਗੱਡੀ 'ਚ ਗੱਡੀ ਕਿਤੇ ਪਾਰਕ, ਗੱਡੀ ਆਪਣੀ ਪਾਰਕਿੰਗ ਕਿਤੇ ਹੋਰ ਲਾਓ, ਇੱਥੇ ਆਪਣਾ ਟੂ ਵੀਲਰ ਤੇ ਆਓ, ਸਬਜ਼ੀ ਲਓ ਤੇ ਨਾਲ ਹੀ ਚਲੇ ਜਾਓ।
ਹੂੰ ਹੂੰ ਇੱਥੇ ਮੈਂ ਕਈ ਰੇਹੜੀ ਵਾਲਿਆਂ ਨੂੰ ਮਿਲਿਆ, ਬਲੋਕ ਜਿਹੜੀ ਸਲਿੱਪ ਰੋਡ ਦੇ ਉੱਤੇ ਕਈ ਪੌਪਕੌਰਨ ਵਾਲੀ, ਟਿੱਕੀ ਵਾਲੀ, ਗੋਲ ਗੱਪੇ ਵਾਲੀ, ਕੋਈ ਸੂਪ ਵਾਲੀਆਂ, ਕਈ ਰੇਹੜੀਆਂ ਵਾਲਿਆਂ ਨੂੰ ਮੈਂ ਪੁੱਛਿਆ, ਉਹ ਕਹਿੰਦਾ ਜੀ ਸਾਡੇ ਤੋਂ ਪ੍ਰਧਾਨ 300 ਰੁਪਇਆ ਲੈਂਦਾ, 200 ਰੁਪਇਆ ਲੈਂਦਾ, 100 ਰੁਪਇਆ ਲੈਂਦਾ।
ਜੀ। ਦੇਖੋ ਜੀ,
ਔਨ ਕੈਮਰਾ ਉਹਨਾਂ ਨੇ ਇਹ ਗੱਲ ਕਹੀ ਆ।
ਦੇਖੋ ਜੀ, ਜੇ
ਕੀ ਇੱਕ ਮਿੰਟ, ਪਹਿਲਾਂ ਮੇਰਾ ਸਵਾਲ ਪੂਰਾ ਹੋ ਲੈਣ ਦਿਓ। ਕੀ ਸਲਿੱਪ ਰੋਡ ਨੂੰ ਕਿਰਾਏ ਤੇ ਦੇਣ ਦਾ ਕਿਸੇ ਪ੍ਰਾਈਵੇਟ ਬੰਦੇ ਕੋਲ ਜਾਂ ਸਰਕਾਰੀ ਬੰਦੇ ਕੋਲ ਕੋਈ ਅਧਿਕਾਰ ਹੈ?
ਨਹੀਂ ਬਖਸ਼ੀ ਸਾਹਿਬ, ਇਹ ਨਹੀਂ ਹੈਗਾ ਕੰਮ ਇੱਥੋਂ, ਨਾ ਆਪਾਂ ਕਿਸੇ ਤੋਂ ਪੈਸਾ ਲੈਂਦੇ ਨਹੀਂ ਹੈਗੇ ਆ, ਸਿੰਪਲ ਕੰਮ ਚੱਲ।
ਬਿਲਕੁਲ ਨਹੀਂ ਹੈਗਾ ਜੀ। ਕੋਈ ਦੇਖੋ, ਸਾਨੂੰ ਤਾਂ ਅਸੀਂ ਨਾ ਤਾਂ ਕਿਸੇ ਸਾਡੇ ਕੋਲ ਕੰਪਲੇਂਟ ਆ, ਜਿਹੜੇ ਪੈਸੇ ਦਿੰਦੇ ਨੇ ਉਹਨਾਂ ਨੂੰ ਪਹਿਲਾਂ ਵੀ ਕਿਹਾ, ਸੀਨੀਅਰ ਆਫੀਸਰ ਬੈਠੇ ਨੇ ਕਾਰਪੋਰੇਸ਼ਨ ਦੇ, ਉਹਨਾਂ ਨੂੰ ਕੰਪਲੇਂਟ ਕਰਨਗੇ ਵੀ ਸਾਡੇ ਕੋਲ ਆ ਬੰਦੇ ਪੈਸੇ ਲੈਂਦੇ ਨੇ, ਇਹਨਾਂ ਦਾ ਐਕਸ਼ਨ ਹੋ ਜਾਏਗਾ।
ਆਹ ਟ੍ਰੈਫਿਕ ਜ਼ਰੂਰ ਮੋਟਰਸਾਈਕਲ ਵਗੈਰਾ ਲੱਗੇ।
ਸਾਡੇ ਕੋਲ ਤਾਂ ਪਹਿਲਾਂ ਹੀ ਟ੍ਰੈਫਿਕ ਪੁਲਿਸ ਬਹੁਤ ਥੋੜ੍ਹੀ ਆ, ਅਸੀਂ ਫੇਰ ਵੀ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਵੀ ਕਿਸੇ ਨੂੰ ਕਿਸੇ ਤਰ੍ਹਾਂ ਦਾ ਜਾਮ 'ਚ ਨਾ ਲੱਗੇ। ਅੱਜ
ਅਗਰ ਮੈਂ ਆਪਣੀ ਵੀਡੀਓਜ਼ ਜਿਹੜੀਆਂ ਲੋਕਾਂ ਨੇ ਮੈਨੂੰ ਔਨ ਕੈਮਰਾ ਗੱਲਾਂ ਕਹੀਆਂ ਨੇ, ਮੈਂ ਪ੍ਰਸ਼ਾਸਨ ਨੂੰ ਪ੍ਰੋਵਾਈਡ ਕਰਦਾ, ਕੀ ਪ੍ਰਧਾਨ ਦੇ ਖਿਲਾਫ ਪਰਚਾ ਦਰਜ ਹੋ ਸਕਦਾ?
ਜੀ ਬਿਲਕੁਲ ਹੋ ਸਕਦਾ, ਤੁਸੀਂ ਦਿਓ ਜੀ, ਜਿਹੜੇ ਲੋਕ ਕਹਿੰਦੇ ਨੇ ਉਹਨਾਂ ਦੀ ਵਿਟਨੈਸ ਬਣੇਗੀ, ਕਾਰਪੋਰੇਸ਼ਨ ਨੂੰ ਦਿਓ ਜੀ, ਇਹ ਬੰਦੇ ਕਹਿੰਦੇ ਨੇ ਪੈਸੇ ਲੈ ਰਹੇ ਨੇ, ਇਹਦਾ ਐਕਸ਼ਨ ਹੋਏਗਾ।
ਕਿਹੜੇ ਸੈਕਸ਼ਨ ਵਿੱਚ ਪਰਚਾ ਹੋਏਗਾ?
ਇਹ ਦੇਖੋ ਜੀ, ਮੇਰੀ ਗੱਲ ਸੁਣੋ, ਇਹ ਤਾਂ ਥੋੜੀ ਵਿਟਨੈਸ ਤੇ ਡਿਪੈਂਡ ਕਰਦਾ, ਵਿਟਨੈਸ ਕੀ ਆ। ਕੱਲ੍ਹ ਨੂੰ ਅਗਲਾ ਕਰੇ ਮੇਰੀ ਫੇਕ ਆ ਜੀ, ਮੇਰੀ ਤਾਂ ਆਵਾਜ਼ ਨਹੀਂ, ਮੇਰੀ ਮੂਵੀ ਨਹੀਂ, ਉਹ ਬੰਦਾ ਮੁੱਕਰ ਜਵੇ, ਉਹ ਤੁਸੀਂ ਪ੍ਰੂਫ ਪੇਸ਼ ਕਰੋ, ਉਹਦੇ ਵੇਖ ਤੇ ਜਿਹੜਾ ਐਕਸ਼ਨ ਹੋਏਗਾ ਆਪਾਂ FIR ਲਓ ਜਾਏਗੀ।
ਔਰ ਹਰ ਸੋਮਵਾਰ ਤੇ ਸ਼ੁੱਕਰਵਾਰ ਤੁਹਾਡੇ ਵੱਲੋਂ ਇੱਥੇ ਦੋ ਬੰਦੇ ਔਰ ਇੱਕ ਟੋਇੰਗ ਵੈਨ।
ਪੱਕਾ ਲਾਵਾਂਗੇ ਜੀ, ਪੱਕਾ ਲਾਵਾਂਗੇ। ਸਾਡੇ ਨਾ ਐਕਚੁਅਲੀ ਮਾਘੀ ਡਿਊਟੀ ਮੁਲਾਜ਼ਮ ਜਾਣ ਕਰਕੇ ਥੋੜੀ ਮੁਲਾਜ਼ਮਾਂ ਦੀ ਪ੍ਰੋਬਲਮ ਆ ਗਈ ਸੀ। ਹੁਣ ਸਾਡੀ ਮਾਘੀ ਡਿਊਟੀ ਦਾ ਫੋਰਸ ਆ ਜਾਣੀ ਵਾਪਸ, ਅਸੀਂ ਦੋ ਬੰਦੇ ਤੇ ਪੱਕੇ ਲਾ ਦਾਂਗੇ। ਮੈਂ ਖੁਦ ਗੇੜਾ ਮਾਰੂੰਗਾ, ਜਿਸ ਟਾਈਮ ਮੰਡੀ ਹੋਏਗੀ ਮੈਂ ਖੁਦ ਆਪ ਖੜੂੰਗਾ ਇੱਥੇ ਆ ਕੇ, ਮੈਂ ਦੇਖੂ ਵੀ ਕਿਵੇਂ ਗੱਡੀਆਂ ਰੋਂਗ ਪਾਰਕਿੰਗ ਖੜਦੀਆਂ ਨੇ।
ਦੋਸਤੋ, ਬਾਖੂਬੀ ਦੀਪਕ ਜੀ ਨੇ ਦੱਸਿਆ, ਜਿਸ ਤਰ੍ਹਾਂ ਵੀ ਤੁਹਾਨੂੰ ਦੱਸਿਆ, ਜਿੱਦਾਂ ਉਹਨਾਂ ਨੇ ਕੀਤਾ, ਸਾਰਾ ਕੁਝ ਤੁਹਾਡੇ ਨਾਲ ਰੂਬਰੂ ਹੋਇਆ। ਪ੍ਰਧਾਨ ਹੋ, ਇਹ ਜਨਰੇਟਰ ਕਿਹਦਾ?
ਨਹੀਂ, ਪ੍ਰਧਾਨ ਨਹੀਂ ਹੈਗੇ। ਜਿਹਨਾਂ ਦਾ ਆਪਣਾ ਹੀ ਹੈਗਾ ਭਾਈ ਦਾ।
ਨਹੀਂ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਜੋਨੀ ਪਟਵਾਨ ਹੈ।
ਜੌਨੀ ਵਿਡਲਾਨ। ਇਹ ਮੰਡੀ ਦੀ ਕਾਰਗੁਜ਼ਾਰੀ ਜਿਹੜੀ ਹੁੰਦੀ ਹੈ, ਇਹ
ਕਾਰਗੁਜ਼ਾਰੀ ਅੰਦਰ ਹੀ ਅੰਦਰ ਹੁੰਦੀ ਹੈ ਸਰ, ਬਾਹਰ ਨਹੀਂ ਹੁੰਦੀ।
ਅੱਜ ਫਿਰ ਦੀਪਕ ਜੀ ਇੱਥੇ ਕੀ ਕਰਨ ਆਏ ਆ?
ਹਾਂ, ਦੀਪਕ ਸਾਹਿਬ ਇੱਦਾਂ ਕਰਕੇ ਆਏ ਵੀ ਗੱਡੀਆਂ ਨੂੰ ਪਾਰਕਿੰਗ ਦੇ ਵਿੱਚ ਖੜੀਆਂ ਹੁੰਦੀਆਂ ਨੇ, ਏਸੀ ਵੀ ਬੰਦੇ ਲਾਉਂਦੇ ਆ ਦੋ, ਅਸੀਂ ਬਾਹਰ ਦੇ ਪਾਸੇ ਲਾਉਂਦੇ ਜੀ ਇੱਥੇ।
ਇੱਥੇ ਪਾਰਕਿੰਗ ਕਿੱਥੇ ਆ? ਇੱਥੇ ਪਾਰਕਿੰਗ ਕਿੱਥੇ ਆ ਕਾਕਾ? ਨਹੀਂ, ਇੱਕ ਮਿੰਟ, ਮੇਰੀ ਬੇਨਤੀ ਸੁਣੋ, ਇੱਥੇ ਪਾਰਕਿੰਗ ਕਿੱਥੇ ਆ?
ਜੀ।
ਮੈਨੂੰ ਉਹ ਪਾਰਕਿੰਗ ਦੱਸ ਦਿਓ ਜਗ੍ਹਾ।
ਪਾਰਕਿੰਗ ਤਾਂ ਸਰ ਹੈਗੀ ਨਹੀਂ ਇੱਥੇ, ਇੱਥੇ ਰੋਡ ਦੇ ਉੱਤੇ ਆਉਂਦੇ ਨੇ, ਲੈ ਕੇ ਸਬਜ਼ੀਆਂ ਜਾਂਦੇ ਨੇ ਜੀ।
ਆ ਜਿਹੜੀ ਸਲਿੱਪ ਰੋਡ ਆ, ਸਲਿੱਪ ਰੋਡ ਕਿਸੇ ਨੂੰ ਬਲੌਕ ਕਰਨ ਦਾ ਅਧਿਕਾਰ ਹੈ?
ਜੀ। ਨਹੀਂ ਸਰ, ਕਿਸੇ ਨੂੰ ਨਹੀਂ ਅਧਿਕਾਰ ਨਹੀਂ।
ਸਲਿੱਪ ਰੋਡ ਨੂੰ ਕਿਰਾਏ ਤੇ ਦੇਣ ਦਾ ਅਧਿਕਾਰ, ਸਲਿੱਪ ਰੋਡ ਨੂੰ
ਇਹ ਅਸੀਂ ਇਹਨਾਂ ਗਰੀਬ ਬੰਦਿਆਂ ਨੂੰ, ਸਾਈਕਲ ਵਾਲਿਆਂ ਨੂੰ ਹੱਥ ਜੋੜ ਕੇ ਰੋਕਦੇ ਆ ਵੀ ਭਾਈ ਤੁਸੀਂ ਇੱਥੇ ਨਾ ਲਾਇਆ ਕਰੋ।
ਭਾਜੀ, ਮੈਂ ਕਰਦਾ ਮੈਨੇਜ ਇੱਥੇ ਸਾਰਾ, ਮੈਂ ਕਰਦਾ ਮੈਨੇਜ।
ਇੱਧਰ ਬੜੇ ਭਾਈ ਸਾਹਿਬ ਆ।
ਕਿਰਾਏ ਤੇ ਦੇਣ ਦਾ ਕਿਸੇ ਕੋਲ ਅਧਿਕਾਰ ਹੈ?
ਅਸੀਂ ਕਿਰਾਏ ਤੇ ਦਿੰਦੇ ਵੀ ਨਹੀਂ ਜੀ ਕਿਸੇ ਨੂੰ।
ਨਹੀਂ ਹੈਗਾ ਜੀ।
ਮੈਨੂੰ ਲੋਕਾਂ ਨੇ ਫੋਨ ਤੇ ਔਨ ਕੈਮਰਾ ਕਿਹਾ ਕਿ
ਤੁਸੀਂ ਲੈ ਕੇ ਆਓ ਜੀ ਐਵੀਡੈਂਸ, ਜੇ ਕੋਈ ਆਪਣੇ ਹੋਊਗੀ ਤਾਂ ਆਪਾਂ ਜ਼ਰੂਰ ਉਹਦੇ ਲਈ ਆਪਾਂ ਬਿਲਕੁਲ।
ਤੁਹਾਡਾ ਸ਼ੁਭ ਨਾਮ?
ਮੇਰਾ ਗੁਰਵਿੰਦਰ ਹੈ ਜੀ ਨਾਮ, ਠੀਕ ਹੈ ਜੀ।
ਹਾਂਜੀ,
ਮੈਂ ਹੀ ਇਹ ਮੰਡੀ ਨੂੰ ਅੰਦਰ ਸਾਰਾ ਅਸੀਂ ਦੇਖਦੇ ਹਾਂ, ਠੀਕ ਹੈ।
ਅੱਛਾ ਜੀ।
ਜੇ ਕੋਈ ਇਦਾਂ ਦੀ ਗੱਲ ਹੋਊਗੀ, ਅਸੀਂ ਕਿਸੇ ਕੋਲ ਬਾਹਰੋਂ ਪੈਸੇ ਕਿਸੇ ਕੋਲ ਨਹੀਂ ਲਈਦੇ ਜੀ, ਕਿਸੇ ਕੋਲੋਂ ਵੀ ਨਹੀਂ।
ਅਗਰ ਮੈਂ
ਮੈਂ ਕਿਹਾ ਜੀ ਤੁਸੀਂ ਲੈ ਕੇ ਆਓ, ਕੋਈ ਗੱਲ ਨਹੀਂ, ਜੇ ਕੋਈ ਅਸੀਂ ਹਾਜ਼ਰ ਹਾਂ ਤੁਹਾਡੇ ਨਾਲ,
ਅਸੀਂ ਹਾਜ਼ਰ ਆ ਭਾਜੀ, ਥੋੜਾ ਭਾਜੀ ਦੀਪਕ ਭਾਈ ਥੋੜਾ ਤੋਂ ਬਾਹਰ ਥੋੜਾ ਹੈਗੇ ਭਾਜੀ।
ਚਲੋ ਠੀਕ ਹੈ ਦੋਸਤੋ, ਤੁਸੀਂ ਆ ਗੁਰਵਿੰਦਰ ਜੀ ਨੇ, ਵਿਡਲਾਨ ਸਾਹਿਬ ਨੇ ਵੀ ਆਪਾਂ ਨੂੰ ਬਾਖੂਬੀ ਆਪਣਾ ਪੱਖ ਰੱਖਿਆ।
ਠੀਕ ਹੈ ਜੀ। ਹਾਂਜੀ, ਚੱਲ।
ਬਾਕੀ ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਨਾਲ ਜੁੜਾਂਗਾ।
ਔਰ ਬਕਾਇਦਾ ਇਹਦੇ ਐਪੀਸੋਡ ਤੁਹਾਨੂੰ ਲਗਾਤਾਰ ਦਿਖਾਉਂਦਾ ਰਵਾਂਗਾ।